ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਅਜਿਹੇ ਵਿਸ਼ੇ ਦੀ ਗੱਲ ਕਰ ਰਹੇ ਹਾਂ ਜੋ ਅ, ਕਾਫੀ ਗੁਪਤ ਜਿਹਾ ਹੈ, ਗੁੰਝਲਦਾਰ ਵੀ ਤੇ ਸ਼ਾਇਦ ਕਈਆਂ ਨੂੰ ਡਰਾਉਣਾ ਵੀ ਲੱਗੇ, ਪਾਤਾਲ ਭੈਰਵੀ ਸਾਧਨਾ।
ਹਾਂਜੀ, ਬਿਲਕੁਲ।
ਸਾਡੇ ਕੋਲ ਇਸ ਬਾਰੇ ਜਾਣਕਾਰੀ ਹੈ ਗੁਲਜ਼ਾਰ ਸਿੰਘ ਦੀ ਕਿਤਾਬ Hidden Science of Your Life ਤੋਂ, ਖਾਸ ਕਰਕੇ ਅੱਠਵਾਂ ਅਧਿਆਇ, ਉਹ ਪੰਨਾ ਦੋ ਸੌ ਗਿਆਰਾਂ ਤੋਂ ਦੋ ਸੌ ਚੌਦਾਂ, ਜਿੱਥੇ ਤੰਤਰ ਦੇ ਅਣਦੇਖੇ ਵਿਗਿਆਨ ਦੀ ਗੱਲ ਕੀਤੀ ਗਈ ਹੈ।
ਹੂੰ।
ਇਹ ਸਾਧਨਾ ਸੁਣਿਆ ਹੈ ਅਕਸਰ ਸ਼ਮਸ਼ਾਨ ਘਾਟ ਨਾਲ ਜੁੜੀ ਹੁੰਦੀ ਆ, ਜਿਸ ਕਰਕੇ ਇਹ ਹੋਰ ਵੀ ਰਹੱਸਮਈ ਲੱਗਦੀ ਹੈ। ਆਓ ਵੇਖੀਏ ਸਰੋਤ ਕੀ ਕਹਿੰਦਾ ਹੈ ਇਸ ਅਣਦੇਖੇ ਵਿਗਿਆਨ ਬਾਰੇ।
ਹਾਂਜੀ, ਬਿਲਕੁਲ। ਵੇਖੋ, ਸਰੋਤ ਮੁਤਾਬਿਕ ਤੰਤਰ ਜਨਾ ਸ਼ਮਸ਼ਾਨ ਘਾਟ ਸਿਰਫ ਮੁਰਦੇ ਜਲਾਉਣ ਦੀ ਥਾਂ ਨਹੀਂ ਹੈਗੀ।
ਅੱਛਾ।
ਉਹਨੂੰ ਊਰਜਾ ਦਾ ਇੱਕ ਬਹੁਤ ਮਤਲਬ ਸ਼ਕਤੀਸ਼ਾਲੀ ਕੇਂਦਰ ਮੰਨਿਆ ਜਾਂਦਾ ਹੈ। ਇੱਥੇ ਭੈਰਵ ਯਾਨੀ ਸ਼ਿਵ ਦਾ ਉਹ ਰੌਦਰ ਰੂਪ ਤੇ ਭੈਰਵੀ ਮਤਲਬ ਕਾਲੀ ਦਾ ਉਗਰ ਰੂਪ, ਇਹਨਾਂ ਦੀ ਊਰਜਾ ਦਾ ਵਾਸ ਹੁੰਦਾ ਹੈ।
ਹਾਂਜੀ। ਓਹੋ।
ਤੇ ਕਿਤਾਬ ਇਹ ਵੀ ਦੱਸਦੀ ਹੈ ਕਿ ਇਹ ਸਾਧਨਾ ਵਾਮਾਚਾਰ ਦਾ ਹਿੱਸਾ ਹੈ।
ਵਾਮਾਚਾਰ, ਇਹ ਕੀ ਹੁੰਦਾ ਹੈ?
ਵਾਮਾਚਾਰ ਮਤਲਬ ਤੰਤਰ ਦਾ ਉਹ ਖੱਬਾ ਮਾਰਗ, ਜਿਸ ਵਿੱਚ ਕਈ ਵਾਰ ਆਮ ਸਮਾਜਿਕ ਨਿਯਮਾਂ ਤੋਂ, ਕੀ ਕਹਿੰਦੇ ਨੇ, ਹਟ ਕੇ ਅਭਿਆਸ ਕੀਤੇ ਜਾਂਦੇ ਨੇ।
ਅੱਛਾ, ਜਿਵੇਂ ਕੁਝ ਵਿਵਾਦਗ੍ਰਸਤ ਤਰੀਕੇ?
ਹਾਂ, ਕੁਝ ਹੱਦ ਤੱਕ ਕਹਿ ਸਕਦੇ ਹਾਂ, ਜਿਵੇਂ ਕੁਝ ਅਘੋਰੀ ਸਾਧਕ ਕਰਦੇ ਨੇ ਤਾਂ ਕਿ ਉਹ ਕੁੰਡਲਨੀ ਜਗਾ ਸਕਣ ਜਾਂ ਕੋਈ ਖਾਸ ਸਿੱਧੀਆਂ ਲੈ ਸਕਣ।
ਹੂੰ, ਇਹ ਤਾਂ ਸੁਣਨ 'ਚ ਹੀ ਬਹੁਤ ਤੀਵਰ ਲੱਗ ਰਿਹਾ ਹੈ। ਕੀ ਕਿਤਾਬ ਇਹਦੇ ਮਤਲਬ ਮਨੋਵਿਗਿਆਨਿਕ ਪੱਖ ਬਾਰੇ ਵੀ ਕੁਝ ਦੱਸਦੀ ਹੈ?
ਹਾਂ ਹਾਂ, ਬਿਲਕੁਲ। ਇਹ ਬਹੁਤ ਅਹਿਮ ਨੁਕਤਾ ਹੈ ਜਿਸ ਵੱਲ ਸਰੋਤ ਇਸ਼ਾਰਾ ਕਰਦਾ ਹੈ।
ਸ਼ਮਸ਼ਾਨ ਵਿੱਚ ਅਜਿਹੀ ਸਾਧਨਾ, ਮਨ ਤੇ ਕੀ ਅਸਰ ਪੈਂਦਾ ਹੋਣਾ?
ਵੇਖੋ, ਜੇ ਆਪਾਂ ਮਨੋਵਿਗਿਆਨ ਦੀ ਭਾਸ਼ਾ 'ਚ ਸਮਝੀਏ ਤਾਂ ਜਿਵੇਂ ਕਾਰਲ ਯੁੰਗ ਨੇ ਸ਼ੈਡੋ ਵਰਕ ਦੀ ਗੱਲ ਕੀਤੀ ਸੀ।
ਹੂੰ ਅੱਛਾ, ਹਾਂਜੀ।
ਮਤਲਬ ਆਪਣੇ ਮਨ ਦੇ ਉਹ ਲੁਕੇ ਹੋਏ, ਉਹ ਹਨੇਰੇ ਪੱਖ ਜਿਨ੍ਹਾਂ ਨੂੰ ਆਪਾਂ ਮੰਨਣਾ ਨਹੀਂ ਚਾਹੁੰਦੇ, ਉਹਨਾਂ ਦਾ ਸਾਹਮਣਾ ਕਰਨਾ।
ਹੂੰ।
ਗੁਲਜ਼ਾਰ ਸਿੰਘ ਦੀ ਕਿਤਾਬ ਇਹੀ ਇਸ਼ਾਰਾ ਕਰਦੀ ਹੈ ਕਿ ਸ਼ਮਸ਼ਾਨ ਵਰਗੀ ਥਾਂ ਦਾ ਮਾਹੌਲ, ਉੱਥੋਂ ਦੀ ਉਹ ਤੀਵਰ ਸਾਧਨਾ, ਉਹ ਅਭਿਆਸੀ ਨੂੰ ਇੱਕ ਤਰ੍ਹਾਂ ਨਾਲ ਮਜਬੂਰ ਕਰਦੀ ਹੈ ਆਪਣੇ ਸਭ ਤੋਂ ਡੂੰਘੇ ਡਰਾਂ ਨਾਲ ਟਕਰਾਉਣ ਲਈ।
ਜਿਵੇਂ ਕਿ ਦੱਬੀਆਂ ਹੋਈਆਂ ਵਾਸਨਾਵਾਂ ਜਾਂ ਫਿਰ ਮੌਤ ਦਾ ਡਰ।
ਬਿਲਕੁਲ, ਖਾਸ ਕਰਕੇ ਮੌਤ ਦਾ ਡਰ। ਇਹ ਸਾਡੇ ਸਾਂਝੇ ਅਵਚੇਤਨ ਮਨ ਦੀਆਂ ਡੂੰਘੀਆਂ ਪਰਤਾਂ ਨਾਲ ਸਿੱਧਾ ਮਤਲਬ ਸੰਪਰਕ ਬਣਾਉਣ ਦੀ ਕੋਸ਼ਿਸ਼ ਹੈ, ਜਿਵੇਂ ਸਰੋਤ ਸੰਕੇਤ ਦਿੰਦਾ ਹੈ।
ਅੱਛਾ, ਤਾਂ ਇਹ ਸਿਰਫ ਕੋਈ ਰਸਮ ਨਹੀਂ, ਸਗੋਂ ਆਪਣੇ ਅੰਦਰਲੇ ਹਨੇਰੇ ਨਾਲ ਸਿੱਧੀ ਲੜਾਈ ਹੈ ਇੱਕ ਤਰ੍ਹਾਂ ਦੀ।
ਹਾਂਜੀ, ਬਿਲਕੁਲ।
ਕੀ ਸਰੋਤ ਇਸ ਤੋਂ ਅੱਗੇ ਵੀ ਜਾਂਦਾ ਹੈ? ਜਿਵੇਂ ਚੇਤਨਾ ਦੀਆਂ ਬਦਲੀਆਂ ਹੋਈਆਂ ਅਵਸਥਾਵਾਂ ਜਾਂ ਕੋਈ ਹੋਰ ਅਸਾਧਾਰਨ ਅਨੁਭਵ? ਉਹ ਅਣਦੇਖਿਆ ਵਿਗਿਆਨ ਸ਼ਬਦ ਕੁਝ ਇਸੇ ਪਾਸੇ ਇਸ਼ਾਰਾ ਕਰਦਾ ਲੱਗਦਾ ਹੈ।
ਹਾਂ ਹਾਂ, ਉਹ ਅਣਦੇਖਿਆ ਵਿਗਿਆਨ ਜਿਸ ਦਾ ਜ਼ਿਕਰ ਪੰਨਾ ਦੋ ਸੌ ਗਿਆਰਾਂ ਤੇ ਵੀ ਹੈ, ਉਹ ਇਹੀ ਦਰਸਾਉਂਦਾ ਹੈ ਕਿ ਤੰਤਰ ਇਹਨੂੰ ਸਿਰਫ ਮਨੋਵਿਗਿਆਨਿਕ ਜਾਂ ਰਸਮੀ ਤੌਰ ਤੇ ਨਹੀਂ ਦੇਖਦਾ।
ਤਾਂ ਫਿਰ ਕਿਵੇਂ ਦੇਖਦਾ ਹੈ?
ਸਰੋਤ ਸੰਕੇਤ ਦਿੰਦਾ ਹੈ ਕਿ ਅਜਿਹੀਆਂ ਥਾਵਾਂ ਤੇ ਊਰਜਾ ਦਾ ਵਹਾਅ ਉਹ ਵੱਖਰਾ ਹੁੰਦਾ ਹੈ ਤੇ ਜਦੋਂ ਤੀਵਰ ਸਾਧਨਾ ਹੁੰਦੀ ਹੈ ਤਾਂ ਚੇਤਨਾ ਦੀ ਅਵਸਥਾ ਬਦਲ ਸਕਦੀ ਹੈ।
ਹੂੰ।
ਵੈਸੇ ਕੁਝ ਆਧੁਨਿਕ ਖੋਜਾਂ ਵੀ ਨੇ, ਜਿਵੇਂ ਉਹ ਦਿਮਾਗ ਦੀਆਂ ਤਰੰਗਾਂ, ਥੀਟਾ ਵੇਵਸ, ਉਹ ਡੂੰਘੇ ਧਿਆਨ ਵੇਲੇ ਵੱਧ ਜਾਂਦੀਆਂ ਨੇ ਤੇ ਅਸਾਧਾਰਨ ਅਨੁਭਵਾਂ ਨਾਲ ਜੁੜੀਆਂ ਹੋ ਸਕਦੀਆਂ ਨੇ।
ਅੱਛਾ।
ਪਰ ਗੁਲਜ਼ਾਰ ਸਿੰਘ ਦੀ ਕਿਤਾਬ ਇਸ ਨੂੰ ਤੰਤਰ ਦੇ ਆਪਣੇ ਢਾਂਚੇ ਵਿੱਚ ਰੱਖ ਕੇ ਸਮਝਾਉਂਦੀ ਹੈ, ਬਿਨਾਂ ਕੋਈ ਆਧੁਨਿਕ ਲੇਬਲ ਲਾਏ, ਪਰ ਉਸ ਅਣਦੇਖੇ ਪਹਿਲੂ ਵੱਲ ਇਸ਼ਾਰਾ ਜ਼ਰੂਰ ਕਰਦੀ ਹੈ।
ਪਰ ਜਿੰਨਾ ਇਹ ਸਭ ਦਿਲਚਸਪ ਲੱਗਦਾ ਹੈ, ਓਨਾ ਹੀ ਖਤਰਨਾਕ ਵੀ ਤਾਂ ਲੱਗਦਾ ਹੈ। ਯਕੀਨਨ ਕਿਤਾਬ ਇਹਦੇ ਖਤਰਿਆਂ ਬਾਰੇ ਵੀ ਦੱਸਦੀ ਹੋਵੇਗੀ।
ਬਿਨਾਂ ਸ਼ੱਕ, ਤੇ ਬਹੁਤ ਸਖਤ ਚੇਤਾਵਨੀ ਦਿੰਦੀ ਹੈ। ਗੁਲਜ਼ਾਰ ਸਿੰਘ ਪੰਨਾ ਦੋ ਸੌ ਤੇਰਾਂ ਦੋ ਸੌ ਚੌਦਾਂ ਤੇ ਬਹੁਤ ਸਪਸ਼ਟ ਕਰਦੇ ਨੇ ਕਿ ਇਹ ਬਹੁਤ ਹੀ ਮਤਲਬ ਖਤਰਨਾਕ ਰਸਤਾ ਹੈ।
ਕਿਵੇਂ? ਮਤਲਬ ਕੀ ਖਤਰੇ ਹੋ ਸਕਦੇ ਨੇ?
ਵੇਖੋ, ਮਨੋਵਿਗਿਆਨਿਕ ਪੱਧਰ ਤੇ ਜੇ ਕੋਈ ਯੋਗ ਗੁਰੂ ਨਹੀਂ ਹੈਗਾ, ਸਹੀ ਮਾਰਗਦਰਸ਼ਨ ਨਹੀਂ ਹੈਗਾ, ਤਾਂ ਬੰਦੇ ਦਾ ਮਾਨਸਿਕ ਸੰਤੁਲਨ ਵਿਗੜ ਸਕਦਾ ਹੈ ਬੁਰੀ ਤਰ੍ਹਾਂ।
ਓਹੋ।
ਉਹ ਸਾਈਕੋਸਿਸ ਦਾ ਸ਼ਿਕਾਰ ਹੋ ਸਕਦਾ ਹੈ, ਮਤਲਬ ਅਸਲੀਅਤ ਨਾਲੋਂ ਹੀ ਨਾਤਾ ਟੁੱਟ ਜਾਣਾ, ਜਾਂ ਫਿਰ ਡਿਸੋਸੀਏਟਿਵ ਡਿਸਆਰਡਰਸ, ਜਿੱਥੇ ਬੰਦਾ ਆਪਣੇ ਆਪ ਤੋਂ ਹੀ ਟੁੱਟਿਆ ਮਹਿਸੂਸ ਕਰੇ।
ਕਾਰਲ ਯੁੰਗ ਨੇ ਵੀ ਸ਼ਾਇਦ ਕੁਝ ਕਿਹਾ ਸੀ ਇਸ ਬਾਰੇ।
ਹਾਂ, ਯੁੰਗ ਨੇ ਜਿਸ ਨੂੰ ਸ਼ੈਡੋ ਪੋਜ਼ੈਸ਼ਨ ਕਿਹਾ ਸੀ, ਯਾਨੀ ਜਦੋਂ ਸਾਡਾ ਅੰਦਰੂਨੀ ਹਨੇਰਾ ਸਾਡੇ ਤੇ ਹਾਵੀ ਹੋ ਜਾਂਦਾ, ਇਹ ਉਹਦਾ ਇੱਕ ਬਹੁਤ ਅਤਿਅੰਤ ਰੂਪ ਹੋ ਸਕਦਾ ਹੈ।
ਤੇ ਹੋਰ ਕੋਈ ਖਤਰਾ?
ਹਾਂ, ਸਰੋਤਾਂ ਅਨੁਸਾਰ ਨਕਾਰਾਤਮਕ ਜਾਂ ਕਹਿ ਲਓ ਹਾਨੀਕਾਰਕ ਸ਼ਕਤੀਆਂ ਦੇ ਪ੍ਰਭਾਵ ਹੇਠ ਆਉਣ ਦਾ ਵੀ ਡਰ ਰਹਿੰਦਾ ਹੈ।
ਅੱਛਾ, ਇਹ ਤਾਂ ਕਾਫੀ ਗੰਭੀਰ ਗੱਲ ਹੈ।
ਬਿਲਕੁਲ।
ਤਾਂ ਫਿਰ ਇਸ ਸਭ ਦਾ ਸਾਰ ਕੀ ਨਿਕਲਦਾ ਹੈ? ਗੁਲਜ਼ਾਰ ਸਿੰਘ ਅਧਿਆਇ ਅੱਠ ਵਿੱਚ ਅਖੀਰ 'ਚ ਇਸ ਅਣਦੇਖੇ ਵਿਗਿਆਨ ਬਾਰੇ ਕੀ ਕਹਿਣਾ ਚਾਹੁੰਦੇ ਨੇ? ਕਿ ਇਹ ਸਿਰਫ ਖਤਰਾ ਹੀ ਖਤਰਾ ਹੈ ਜਾਂ ਇਸ ਦਾ ਕੋਈ ਉੱਚਾ ਮਕਸਦ ਵੀ ਹੈ?
ਗੁਲਜ਼ਾਰ ਸਿੰਘ ਦਾ ਮੁੱਖ ਨੁਕਤਾ ਵੇਖੋ ਇਹੀ ਹੈ ਕਿ ਇਹ ਕੋਈ ਖੇਡ ਨਹੀਂ ਹੈਗੀ, ਕੋਈ ਜਾਦੂ ਦੀ ਛੜੀ ਨਹੀਂ, ਇਹ ਇੱਕ ਅਗਨੀ ਪ੍ਰੀਖਿਆ ਹੈ।
ਅਗਨੀ ਪ੍ਰੀਖਿਆ?
ਹਾਂ, ਮਤਲਬ ਅੱਗ ਵਿੱਚੋਂ ਲੰਘਣ ਵਰਗਾ ਕੰਮ। ਉਹ ਸਾਫ਼ ਲਿਖਦੇ ਨੇ, ਮੈਂ ਉਹਨਾਂ ਦੇ ਸ਼ਬਦਾਂ ਦਾ ਭਾਵ ਦੱਸ ਰਿਹਾ, ਕਿ ਜੋ ਇਸ ਨੂੰ ਬਿਨਾਂ ਗੁਰੂ ਤੋਂ ਛੂਏ, ਉਹ ਆਪਣੇ ਅੰਦਰਲੇ ਅੰਧਕਾਰ ਨੂੰ ਹੀ ਭੁਗਤਦਾ ਹੈ।
ਮਤਲਬ ਕੀ?
ਮਤਲਬ ਕਿ ਸਹੀ ਗੁਰੂ, ਪੂਰੀ ਤਿਆਰੀ, ਮਨ ਦੀ ਸ਼ੁੱਧਤਾ, ਇਹਨਾਂ ਤੋਂ ਬਿਨਾਂ ਇਸ ਰਾਹ ਤੇ ਤੁਰਨਾ ਆਪਣੇ ਆਪ ਨੂੰ ਤਬਾਹ ਕਰਨ ਦੇ ਬਰਾਬਰ ਹੈ।
ਹੂੰ।
ਉਹ ਅਣਦੇਖਿਆ ਵਿਗਿਆਨ ਦਾ ਮਤਲਬ ਸ਼ਾਇਦ ਚੇਤਨਾ ਦੀਆਂ ਡੂੰਘੀਆਂ ਪਰਤਾਂ ਨੂੰ ਖੋਲ੍ਹਣਾ ਹੈ, ਪਰ ਤੰਤਰ ਦੇ ਹਿਸਾਬ ਨਾਲ ਇਹ ਸਿਰਫ ਗੁਰੂ ਸ਼ਿਸ਼ ਪਰੰਪਰਾ ਦੇ ਸਖਤ ਅਨੁਸ਼ਾਸਨ ਤੇ ਨੈਤਿਕ ਨੀਂਹ ਨਾਲ ਹੀ ਸੰਭਵ ਹੈ, ਤੇ ਸੁਰੱਖਿਅਤ ਵੀ।
ਨਮਸਤੇ। ਅੰਤ ਵਿੱਚ Hidden Science of Your Life ਦੇ ਇਸੇ ਅਧਿਆਇ ਤੋਂ ਇੱਕ ਵਿਚਾਰ ਬੜਾ ਸੋਚਣ ਵਾਲਾ ਹੈ।
ਹਾਂਜੀ।
ਲਿਖਿਆ ਹੈ, ਸ਼ਮਸ਼ਾਨ ਦੀ ਅੱਗ ਸਿਰਫ ਸਰੀਰ ਨੂੰ ਨਹੀਂ, ਸਗੋਂ ਮਨ ਦੇ ਵਿਕਾਰਾਂ ਨੂੰ ਵੀ ਸਾੜਦੀ ਹੈ। ਇਹ ਬੜੀ ਡੂੰਘੀ ਗੱਲ ਲੱਗੀ ਮੈਨੂੰ।
ਹਾਂ, ਇਹ ਸੱਚਮੁੱਚ ਗਹਿਰੀ ਗੱਲ ਹੈ।
ਕੀ ਇਹਦਾ ਮਤਲਬ ਇਹ ਹੈ ਕਿ ਹਨੇਰੇ, ਡਰ, ਮੌਤ ਦਾ ਸਾਹਮਣਾ ਕਰਨਾ ਜੇ ਸਹੀ ਤਰੀਕੇ ਨਾਲ ਸਹੀ ਗੁਰੂ ਦੀ ਨਿਗਰਾਨੀ ਹੇਠ ਕੀਤਾ ਜਾਵੇ ਤਾਂ ਸ਼ਾਇਦ ਇਹ ਆਤਮਿਕ ਸ਼ੁੱਧੀਕਰਨ ਦਾ ਇੱਕ ਤਰੀਕਾ ਹੋ ਸਕਦਾ?
ਹੋ ਸਕਦਾ ਹੈ, ਪਰ ਜਿਵੇਂ ਸਰੋਤ ਬਾਰ-ਬਾਰ ਚੇਤਾਵਨੀ ਦਿੰਦਾ ਹੈ, ਇਸ ਅੱਗ ਨਾਲ ਖੇਡਣ ਦੇ ਖਤਰੇ ਬਹੁਤ ਵੱਡੇ ਨੇ।
ਹਾਂਜੀ। ਬਿਲਕੁਲ। ਸੋ ਇਸ ਦਵੰਦ ਤੇ, ਇਸ ਸੋਚ ਤੇ ਵਿਚਾਰ ਕਰਨ ਲਈ ਇੱਕ ਨੁਕਤਾ ਛੱਡਦੇ ਹਾਂ। ਅਗਲੀ ਵਾਰ ਫਿਰ ਮਿਲਾਂਗੇ।